ਸਤਿ ਸ਼੍ਰੀ ਅਕਾਲ ਜੀ, Gurleen boutique ਦੇ ਗਰਾਊਂਡ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਡੇ ਲਈ ਫਿਰ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ। ਅੱਜ ਵਾਲੇ ਸੂਟਾਂ ਦੇ ਵਿੱਚ ਸਾਰੇ ਪਿਓਰ ਤੇ ਸਿਲਕ ਦੇ ਸੂਟ ਰਹਿਣਗੇ। ਇਹ ਸੂਟ ਭੈਣ ਦੇ ਵਿਆਹ, ਉਹਨਾਂ ਨੇ ਉੱਥੇ ਆਪਣੇ ਗਿਫਟ ਦੇਣ ਲਈ ਸੂਟ ਰੈਡੀ ਕਰਾਇਆ। ਸਾਰੇ ਸੂਟ ਰਹਿਣਗੇ ਵੀ ਅਨਸਟਿਚ। ਆਪਣੇ ਜੇ ਬੁਟੀਕ ਤੇ ਤੁਸੀਂ ਪਹਿਲੀ ਵਾਰ ਆਏ ਹੋ, ਪਲੀਜ਼ ਉਹਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤੇ ਨਾਲ ਦੀ ਨਾਲ ਤੁਹਾਨੂੰ ਆਪਣੀ ਨੋਟੀਫਿਕੇਸ਼ਨ ਮਿਲਦੀ ਰਹੂਗੀ। ਆਪਣਾ ਇੰਸਟਾ ਤੇ ਪੇਜ ਬਣਿਆ ਹੈ, ਉਹਨੂੰ ਵੀ ਪਲੀਜ਼ ਫੋਲੋ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਤਾਂ ਕਿ ਆਪਾਂ ਵਿੱਚ ਸਾਰਾ ਕੱਪੜਾ ਲੀੜਾ ਸਭ ਕੁਝ ਦੱਸਦੇ ਹਾਂ ਵੀ ਕੀ ਸਟੱਫ ਆਪਣਾ ਯੂਜ਼ ਕੀਤਾ, ਕੀ ਦੁਪੱਟੇ ਦਾ ਆਪਾਂ ਸਟੱਫ ਯੂਜ਼ ਕੀਤਾ, ਸਾਰਾ ਦੱਸੀਦਾ ਵਾ। ਚਲੋ ਆਪਾਂ ਸ਼ੁਰੂ ਕਰਦੇ ਹਾਂ ਪਹਿਲੇ ਸੂਟ ਤੋਂ। ਹਾਂਜੀ, ਇਹ ਪਿਓਰ ਕਰੇਪ ਦੇ ਵਿੱਚ ਸੂਟ ਬਣਿਆ ਹੈ, ਬਹੁਤ ਹੀ ਪਿਆਰਾ ਸੂਟ ਆ ਤੇ ਵਰਕ ਵੀ ਬਹੁਤ ਹੀ ਸੋਹਣਾ ਹੋਇਆ ਹੈ, ਦੇਖ ਸਕਦੇ ਹੋ। ਪੈਨਲ ਵਰਕ ਰਹੇਗਾ, ਉੱਪਰ ਨੂੰ ਪੈਨਲ ਜਾਂਦੇ ਆ, ਨੈਕ ਦੇ ਉੱਪਰ ਵਰਕ ਰਹੇਗਾ, ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਕੀਤਾ ਹੋਇਆ। ਤੇ ਸਲੀਵਸ ਜਿਹੜੀਆਂ ਰਹਿਣਗੀਆਂ ਉਹ ਉਹਨਾਂ ਤੇ ਵੀ ਆਪਾਂ ਕੰਮ ਦਿੱਤਾ ਹੋਇਆ, ਬਹੁਤ ਹੀ ਪਿਆਰਾ, ਜਿਵੇਂ ਵਿੱਚ ਆਪਾਂ ਮੋਤੀ ਲਾਏ ਹੋਏ ਆ ਹਨਾ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਕਲਰ ਵੀ ਬਹੁਤ ਸੋਹਣਾ ਇਹਦਾ, ਲਾਈਟ ਪੀਚ ਜਿਹਾ ਕਲਰ ਆ, ਬੜਾ ਹੀ ਪਿਆਰਾ ਕਲਰ ਆ। ਤੇ ਇਹ ਰਹਿਣਗੀਆਂ ਇਹਦੀਆਂ ਸਲੀਵਸ, ਸਲੀਵਸ ਦੇ ਉੱਪਰ ਆਪਾਂ ਵਰਕ ਕਰਕੇ ਉੱਪਰ ਨੂੰ ਪੈਨਲ ਦਿੱਤਾ ਹੋਇਆ, ਬਹੁਤ ਹੀ ਸੋਹਣਾ। ਇਹ ਜਿਵੇਂ ਇੱਕ ਡਿਜ਼ਾਈਨ ਦੇ ਦੋ ਕਲਰ ਨੇ, ਇੱਕੋ ਡਿਜ਼ਾਈਨ ਕਲਰ ਦੋ। ਇਹ ਰਹੇਗਾ ਜੀ ਦੁਪੱਟਾ, ਦੁਪੱਟੇ ਤੇ ਬੜੀ ਸੋਹਣੀ ਆਪਾਂ ਲੇਸ ਲਾ ਕੇ ਇਹਨੂੰ ਰੈਡੀ ਕੀਤਾ ਹੋਇਆ ਦੁਪੱਟੇ ਨੂੰ। ਤੁਸੀਂ ਜਿਹੜੇ ਮਰਜ਼ੀ ਸਟੱਫ ਦੇ ਵਿੱਚ ਰੈਡੀ ਕਰਵਾ ਲਓ। ਇਹ ਆਪਾਂ ਪਿਓਰ ਕਰੇਪ ਦੇ ਵਿੱਚ ਰੈਡੀ ਕੀਤਾ ਹੋਇਆ, ਜਿਵੇਂ ਅਲੱਗ-ਅਲੱਗ ਸਟੱਫ ਦੇ ਵਿੱਚ ਸਾਰੇ ਜਿਹੜੇ ਹੈਗੇ ਆ ਸੂਟ ਆਪਣੇ ਰੈਡੀ ਹੋਏ ਨੇ। ਤੇ ਸੌਰੀ, ਇਹਦੇ ਵਿੱਚ ਇੱਕ ਹੀ ਕਲਰ ਆ। ਤੇ ਨੈਕਸਟ ਜਿਹੜਾ ਸੂਟ ਹੈਗਾ ਉਹ ਹੈਗਾ ਜੀ, ਉਹ ਵੀ ਪਿਓਰ ਕਰੇਪ ਦੇ ਵਿੱਚ, ਵਿੱਚ ਇੱਕ ਇੱਕ ਨੇ, ਵਿੱਚ ਦੋ ਦੋ ਨੇ, ਜਿਵੇਂ ਡਿਫਰੈਂਟ ਡਿਫਰੈਂਟ ਨੇ ਸੂਟ। ਮੇਰੇ ਆਪ ਦੇ ਧਿਆਨ ਚੋਂ ਨਿਕਲ ਗਿਆ ਵੀ ਕਿਹੜਾ ਕਿਹਦੇ ਨਾਲ ਬਣਿਆ ਹੋਇਆ ਵਾ। ਇਹ ਦੋ ਸੂਟ ਨੇ, ਬਹੁਤ ਸੋਹਣਾ ਸੂਟ ਆ, ਬੜਾ ਹੀ ਸੋਹਣਾ ਰਸਟੀ ਜਿਹਾ ਕਲਰ ਆ, ਲਾਈਟ ਰਸਟੀ ਆ, ਬੜਾ ਸੋਹਣਾ ਇਹਨੂੰ ਕਲਰ ਨੂੰ ਆਪਾਂ ਕਹੀਏ। ਤੇ ਉੱਪਰ ਸਾਰੇ ਆਪਾਂ ਬੂਟੀ ਦਿੱਤੀ ਹੋਈ ਆ, ਘੇਰੇ ਤੇ ਕੰਮ ਰਹੇਗਾ, ਸਲੀਵਸ ਤੇ ਕੰਮ ਰਹੇਗਾ ਇਹਦੇ ਸੇਮ, ਜਿਵੇਂ ਇਹਦੇ ਘੇਰੇ ਤੇ ਕੰਮ ਉਦਾਂ ਦਾ ਹੀ ਆਪਾਂ ਇਹਦੀ ਸਲੀਵਸ ਤੇ ਵਰਕ ਦਿੱਤਾ ਹੋਇਆ, ਦੇਖ ਸਕਦੇ ਹੋ ਨਾ। ਇੱਕ ਬੂਟਾ ਆਪਾਂ ਸਲੀਵਸ ਦੇ ਉੱਪਰ ਪਾਇਆ ਹੋਇਆ, ਵਿੱਚ ਸਾਰੇ ਬੂਟੀ ਰਹੇਗੀ। ਤੇ ਜਿਹੜਾ ਦੁਪੱਟਾ ਰਹੇਗਾ ਉਹ ਪਿਓਰ ਚਿਨੌਨ ਦਾ, ਉਹਦੇ ਤੇ ਆਪਾਂ ਲੇਸ ਲਾਈ ਹੋਈ ਹੈ ਦੁਪੱਟੇ ਤੇ, ਦੇਖ ਸਕਦੇ ਹੋ। ਪਿਓਰ ਚਿਨੌਨ ਦੇ ਦੁਪੱਟੇ ਸਾਰੇ ਤੇ ਨਾਲ ਆਪਾਂ ਲੇਸਾਂ ਲਾਈਆਂ ਹੋਈਆਂ ਨੇ। ਇੱਕ ਸੂਟ ਇਹਦੇ ਵਿੱਚ ਬਣਿਆ ਹੋਇਆ ਸਿਲਕ ਦੇ ਵਿੱਚ, ਇੱਕ ਪਿਓਰ ਦੇ ਕਰੇਪ ਦੇ ਵਿੱਚ। ਇਹ ਸੱਠ ਗ੍ਰਾਮ ਕਰੇਪ ਰਹੇਗੀ, ਤੁਸੀਂ ਆਪਣੀ ਚੁਆਇਸ ਨਾਲ ਅੱਸੀ ਗ੍ਰਾਮ ਤੇ ਵੀ ਕਰਵਾ ਸਕਦੇ ਹੋ, ਸਿਲਕ ਤੇ ਵੀ ਕਰਾ ਸਕਦੇ ਹੋ। ਇਹ ਰਹੇਗਾ ਦੂਸਰਾ ਕਲਰ, ਇਹ ਰਹੇਗਾ ਆਪਣਾ ਪਿਓਰ ਸਿਲਕ ਦੇ ਵਿੱਚ, ਬਹੁਤ ਹੀ ਪਿਆਰੀ ਸਿਲਕ ਆ। ਸੇਮ ਵਰਕ ਸਾਰਾ, ਟੋਟਲੀ ਵਰਕ ਸੇਮ ਰਹੇਗਾ, ਬਸ ਕਲਰ ਤੇ ਸਟੱਫ ਦਾ ਫਰਕ ਰਹੇਗਾ। ਉਹ ਤੁਸੀਂ ਆਪਣੀ ਚੁਆਇਸ ਨਾਲ ਜਿਹੜਾ ਮਰਜ਼ੀ ਕਰਵਾਓ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕੰਮ ਹੋਇਆ ਹੈ। ਉੱਪਰ ਸਾਰੇ ਆਪਾਂ ਬੂਟੀ ਦਿੱਤੀ ਹੋਈ ਆ, ਇੱਦਾਂ ਹੀ ਇਹਦੀ ਵੀ ਸਲੀਵਸ ਦੇ ਉੱਪਰ ਵਰਕ ਕੀਤਾ ਹੋਇਆ, ਦੇਖ ਸਕਦੇ ਹੋ। ਸਲੀਵਸ ਤੇ ਕਰਵਾ ਲਓ, ਸਲਵਾਰ ਦੇ ਪੌਂਚਿਆਂ ਤੇ ਕਰਵਾ ਲਓ, ਤੁਸੀਂ ਆਪਣੀ ਚੁਆਇਸ ਨਾਲ ਜਿੱਦਾਂ ਮਰਜ਼ੀ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ, ਹੈ। ਇਹਦਾ ਵੀ ਦੁਪੱਟਾ ਜਿਹੜਾ ਉਹ ਵੀ ਪਿਓਰ ਦਾ ਬਣਿਆ ਹੋਇਆ ਦੁਪੱਟਾ, ਤੇ ਆਪਾਂ ਹੁਣ ਕੋਰੀਅਰ ਕਰਨਾ ਸੀ, ਮੈਂ ਕਿਹਾ ਇੱਕ ਵਾਰ ਤੁਹਾਡੇ ਨਾਲ ਸ਼ੇਅਰ ਕਰ ਲਈਏ। ਦੇਖ ਸਕਦੇ ਹੋ ਨਾ, ਇਹ ਦੁਪੱਟਾ ਰਹੇਗਾ, ਦੁਪੱਟੇ ਤੇ ਆਪਾਂ ਡਬਲ ਲੇਸ ਲਗਾਤੀ ਆ। ਬਹੁਤ ਹੀ ਸੋਹਣੇ ਦੁਪੱਟੇ ਰੈਡੀ ਕੀਤੇ ਹੋਏ ਆ ਸੂਟਾਂ ਦੇ।
ਟਾਈਮ ਥੋੜ੍ਹਾ ਹੁੰਦਾ ਮੇਰੇ ਕੋਲੇ, ਵਾਰ-ਵਾਰ ਪ੍ਰੈਸ ਕਰਨ ਦਾ ਟਾਈਮ ਨਹੀਂ ਹੁੰਦਾ, ਕਿਉਂਕਿ ਪੈਕਿੰਗ ਕੀਤੇ ਹੁੰਦੇ ਆ ਸੂਟ, ਉਹਨਾਂ 'ਚ ਵਲ ਪੈ ਜਾਂਦੇ ਆ। ਤੇ ਨੈਕਸਟ ਸੂਟ ਜਿਹੜਾ ਹੈਗਾ ਆਪਣਾ, ਉਹ ਵੀ ਪਿਓਰ ਸਿਲਕ ਦੇ ਵਿੱਚ ਬਣਿਆ ਹੋਇਆ, ਉਹ ਵੀ ਬਹੁਤ ਪਿਆਰਾ ਡਿਜ਼ਾਈਨ ਹੈ। ਤੁਸੀਂ ਮੇਰੇ ਕੋਲ ਪਹਿਲਾਂ ਵੀ ਦੇਖੇ ਹੋਏ ਆ ਸੂਟ, ਪਰ ਕਲਰ ਇਸ ਵਾਰ ਡਿਫਰੈਂਟ ਰਹਿਣਗੇ। ਉਦੋਂ ਵੀ ਆਪਾਂ ਅਨਸਟਿਚ ਹੀ ਭੇਜੇ ਸੀਗੇ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਡਿਜ਼ਾਈਨ ਆ। ਘੇਰੇ ਦੇ ਵਿੱਚ ਵਰਕ, ਉੱਪਰ ਸਾਰੇ ਆਪਾਂ ਬੂਟੀ ਦਿੱਤੀ ਹੋਈ ਆ। ਆਪਾਂ ਚਾਕਾਂ ਤੇ ਕੰਮ ਨਹੀਂ ਕੀਤਾ, ਗਲੇ ਤੇ ਕੰਮ ਨਹੀਂ ਕੀਤਾ। ਜਿਹਦੇ ਗਲੇ ਤੇ ਕੰਮ ਨਹੀਂ ਕੀਤਾ, ਉਹਦੇ ਘੇਰੇ ਤੇ ਕੰਮ ਨਹੀਂ ਕੀਤਾ, ਕਿਉਂਕਿ ਇਹਦੇ ਨਾਲ ਲੈਂਥ ਦੀ ਪ੍ਰੋਬਲਮ ਨਹੀਂ ਆਊਗੀ। ਤੁਸੀਂ ਇਹਦੀ ਲੈਂਥ ਜਿੰਨਾ ਮਰਜ਼ੀ ਰੱਖ ਸਕਦੇ ਹੋ।
ਹਾਂਜੀ, ਇਹ ਵਾਲੇ ਜਿਹੜੇ ਸੂਟ ਨੇ ਨਾ, ਆਪਣੀ ਜਦੋਂ ਤਬੀਅਤ ਠੀਕ ਨਹੀਂ ਸੀਗੀ ਉਦੋਂ ਦੇ ਬਣੇ ਹੋਏ ਸੂਟ ਨੇ ਇਹ। ਤੇ ਮੈਂ ਅੱਜ ਵੋਇਸ ਓਵਰ ਲਾ ਕੇ ਜਿਵੇਂ ਇਹਨਾਂ ਨੂੰ ਵਿੱਚ ਤੁਹਾਨੂੰ ਸਾਰਾ ਇਹਦੀ ਡਿਟੇਲਿੰਗ ਦੇ ਦਿੰਦੀ ਆ। ਇਹ ਜਿਹੜਾ ਸੂਟ ਹੈਗਾ, ਇਹ ਆਪਣਾ ਸ਼ਿਮਰ ਦੇ ਵਿੱਚ ਬਣਿਆ ਹੋਇਆ ਸੂਟ ਆ। ਬਹੁਤ ਹੀ ਸੋਹਣਾ ਜਿਵੇਂ ਸ਼ਿਮਰ ਦੇ ਵਿੱਚ ਬਣਾਇਆ ਸੂਟ, ਤੇ ਇਹਦੇ ਵਿੱਚ ਸਾਰੇ ਬੂਟੀ ਦਿੱਤੀ ਹੋਈ ਆ ਤੇ ਨੈਕ ਦੇ ਉੱਪਰ ਵਰਕ ਆ, ਸਲੀਵਸ ਦੇ ਉੱਪਰ ਵਰਕ ਆ। ਇਹ ਸੈਮੀ ਸਿਮਰ ਦੇ ਵਿੱਚ ਰਹੇਗਾ। ਤੁਹਾਨੂੰ ਜਿਵੇਂ ਆਪਾਂ ਕਹਿੰਦੇ ਹੁੰਦੇ ਜੇ ਪਿਓਰ ਆ ਤਾਂ ਆਪਾਂ ਪਿਓਰ ਹੀ ਦੱਸੀਦਾ, ਜੇ ਸੈਮੀ ਦਾ ਸਟੱਫ ਹੁੰਦਾ ਤਾਂ ਆਪਾਂ ਸੈਮੀ ਦੱਸੀਦਾ। ਬਹੁਤ ਹੀ ਸੋਹਣਾ ਜਿਵੇਂ ਇਹਦੇ ਸਲੀਵਸ ਦੇ ਉੱਪਰ ਬੂਟਾ ਦਿੱਤਾ ਹੋਇਆ, ਮੂਹਰੀ ਦੇ ਉੱਤੇ ਕੰਮ ਸਾਰੇ ਜਿਵੇਂ ਬਾਰਡਰ ਦਿੱਤੀ ਹੋਈ ਆ, ਚੰਪਾ ਲੇਸ ਲਾ ਕੇ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੋਈ ਆ। ਤੇ ਬਹੁਤ ਹੀ ਸੋਹਣਾ ਇਹਦੇ ਘੇਰੇ ਤੇ ਕੰਮ ਹੋਇਆ ਹੈ, ਤੇ ਇਹਦੇ 'ਚ ਘੇਰੇ ਤੇ ਵੀ ਆਪਾਂ ਇੱਕ ਬੂਟਾ ਦਿੱਤਾ ਹੋਇਆ, ਕਾਪਰ ਐਂਟੀ ਕਲਰ ਯੂਜ਼ ਕੀਤਾ ਹੋਇਆ। ਫਿਨਿਸ਼ਿੰਗ ਆਪਾਂ ਟਿਸ਼ੂ ਤੇ ਚੰਪਾ ਲੇਸ ਨਾਲ ਹੀ ਕੀਤੀ ਹੋਈ ਆ। ਬਹੁਤ ਹੀ ਪਿਆਰਾ ਜਿਹਾ ਜਿਵੇਂ ਸੂਟ ਬਣਿਆ। ਉਦੋਂ ਕੁਛ ਸੂਟ ਇੱਦਾਂ ਦੇ ਸੀਗੇ ਵੀ ਜਿਹੜੇ ਬਹੁਤ ਹੀ ਸੋਹਣੇ ਸੀਗੇ, ਤੇ ਤਬੀਅਤ ਠੀਕ ਹੋਣ ਨਾ ਕਰਕੇ ਨਾ ਹੋਣ ਕਰਕੇ ਫਿਰ ਆਪਾਂ ਜਿਵੇਂ ਉਹਨਾਂ ਦੀ ਵੀਡੀਓ ਬਣਵਾ ਲਈਆਂ ਸੀਗੀਆਂ, ਤੇ ਵੋਇਸ ਓਵਰ ਲਾ ਕੇ ਮੈਂ ਕਿਹਾ ਚਲੋ ਅੱਜ ਤੁਹਾਨੂੰ ਦੱਸ ਦਿੰਦੇ ਆਪਾਂ ਕਿੱਦਾਂ ਇਹਦੀ ਡਿਟੇਲਿੰਗ। ਇਹ ਬਣਿਆ ਹੈ ਸ਼ਰਾਰਾ। ਸ਼ਰਾਰੇ ਦੀ ਵੀ ਆਪਾਂ ਘੇਰੇ ਤੇ ਵਰਕ ਕੀਤਾ ਹੋਇਆ, ਹਰ ਇੱਕ ਕਲੀ ਦੇ ਵਿੱਚ ਇੱਕ ਬੂਟਾ ਦਿੱਤਾ ਹੋਇਆ ਵਾ। ਬਹੁਤ ਹੀ ਸੋਹਣਾ ਇਹ ਗੋਲਡਨ ਜਿਹਾ ਕਲਰ ਆ, ਤੇ ਚੰਪਾ ਲੇਸ ਲਾ ਕੇ ਆਪਾਂ ਇਹਦੀ ਘੇਰੇ ਦੀ ਫਿਨਿਸ਼ਿੰਗ ਕੀਤੀ ਹੋਈ ਆ। ਤੇ ਨਾਲ ਜਿਹੜਾ ਦੁਪੱਟਾ ਰਹੇਗਾ, ਉਹ ਪਿਓਰ ਚਨੌਨ ਦਾ ਦੁਪੱਟਾ ਇਹਦਾ, ਉਹ 'ਤੇ ਵੀ ਆਪਾਂ ਲੇਸ ਲਾ ਕੇ ਉਹਦੀ ਫਿਨਿਸ਼ਿੰਗ ਕੀਤੀ ਹੋਈ ਆ। ਹਾਂਜੀ, ਬਹੁਤ ਹੀ ਜਿਵੇਂ ਤੁਹਾਨੂੰ ਪਤਾ ਹੀ ਆ ਆਪਣੀ ਫਿਨਿਸ਼ਿੰਗ ਕਿੱਦਾਂ ਕੀਤੀ ਆ, ਬਹੁਤ ਸੋਹਣੀ ਫਿਨਿਸ਼ਿੰਗ ਹੋਈ ਹੋਈ ਆ, ਹੈ ਨਾ, ਦੇਖ ਹੀ ਰਹੇ ਹੋ। ਤੇ ਹੁਣ ਜਿਵੇਂ ਆਪਣੇ ਜਿਹੜੀ ਵੀਡੀਓ ਹੁਣ ਉਹ ਰੈਗੂਲਰ ਪੈਣ ਲੱਗ ਜਾਣਗੀਆਂ। ਇਹ ਕੁਛ ਸੂਟ ਉਦੋਂ ਦੇ ਹੀ ਸੀਗੇ, ਹੈ ਨਾ, ਜਿਹੜੇ ਪਹਿਲਾਂ ਦੇ ਵੀ ਜਿਹੜੇ ਬਣੇ ਹੋਏ ਸੀਗੇ, ਤੇ ਹੁਣ ਆਪਣੇ ਰੈਗੂਲਰ ਪੈਣ ਲੱਗ ਜਾਣਗੇ। ਇਹ ਵਾਲਾ ਜਿਹੜਾ ਸੂਟ ਹੈ, ਇਹ ਤੁਸੀਂ ਮੇਰੇ ਵੀ ਵੀਅਰ ਕੀਤਾ ਹੋਇਆ ਦੇਖਿਆ ਹੋਊਗਾ, ਇਹਦੀ ਵੀ ਆਪਾਂ ਇੱਥੇ ਫੋਟੋ ਲਗਾ ਦਾਂਗੇ। ਬਹੁਤ ਹੀ ਸੋਹਣਾ ਘੇਰੇ ਦਾ ਕੰਮ ਆ, ਇਹਦੇ ਬੈਕ ਫਰੰਟ ਘੇਰੇ ਤੇ ਕੰਮ ਹੋਇਆ। ਨੈਕ ਲਾਈਨ ਆਪਾਂ ਪੋਟਲੀ ਬਟਨ ਨਾਲ ਕੀਤੀ ਹੋਈ ਆ, ਸਲੀਵਸ ਦੇ ਉੱਪਰ ਬਾਰਡਰ ਰਹੇਗੀ। ਬਹੁਤ ਹੀ ਸੋਹਣਾ ਜਿਹਾ ਇਹ ਕਾਫੀ ਬਰਾਊਨ ਜਿਹਾ ਜਿਵੇਂ ਕਲਰ ਆ ਸੂਟ ਦਾ, ਸਾਟਨ ਡੁੱਪੀਆਂ ਦੇ ਵਿੱਚ ਇਹ ਸੂਟ ਬਣਿਆ ਹੋਇਆ ਵਾ। ਤੇ ਬੈਕ ਘੇਰੇ ਤੇ ਵੀ ਇਹਦੇ ਸੇਮ ਵਰਕ ਹੋਇਆ, ਜਿੱਦਾਂ ਫਰੰਟ ਤੇ ਵਰਕ ਹੋਇਆ ਉੱਦਾਂ ਹੀ ਇਹਦੇ ਬੈਕ ਤੇ ਵਰਕ, ਸੇਮ ਉਹੀ ਵਰਕ ਬੈਕ ਤੇ ਦਿੱਤਾ ਹੋਇਆ। ਤੇ ਜਿਹੜੀ ਚਾਕਾਂ ਦੀ ਫਿਨਿਸ਼ਿੰਗ ਆ, ਉਹ ਆਪਾਂ ਟਿਸ਼ੂ ਲਾ ਕੇ ਕੀਤੀ ਹੋਈ ਹੈ ਇਹਦੀ ਵੀ।
ਤੇ ਸਟੱਫ ਬਹੁਤ ਵਧੀਆ ਇਹ ਜਿਹੜਾ ਸਾਟਨ ਡੂਪੀਅਨ ਨਵਾਂ ਸਟੱਫ ਆ, ਇਹਦੇ ਨਾਲ ਵੀ ਜਿਹੜਾ ਹੈਗਾ ਆਪਣਾ ਸ਼ਰਾਰਾ ਬਣਿਆ ਹੋਇਆ ਵਾ। ਤੇ ਇਹਦੀ ਵੀ ਆਪਾਂ ਜਿਹੜੀ ਲੇਸ ਲਾ ਕੇ ਫਿਨਿਸ਼ਿੰਗ ਕੀਤੀ ਹੋਈ ਆ, ਘੇਰੇ ਦੀ ਜਿਹੜੀ ਫਿਨਿਸ਼ਿੰਗ ਕੀਤੀ ਆ ਉਹ ਵੀ ਆਪਾਂ ਲੇਸ ਲਾ ਕੇ ਕੀਤੀ ਆ। ਤੇ ਬਹੁਤ ਹੀ ਸੋਹਣਾ ਜਿਵੇਂ ਸੂਟ ਬਣ ਗਿਆ ਇਹ। ਤੁਸੀਂ ਇਹਨੂੰ ਵੀ ਕਿਸੇ ਵੀ ਕਲਰ 'ਚ ਬਣਵਾ ਸਕਦੇ ਹੋ। ਹੁਣ ਤੱਕ ਮੇਰੇ ਕੋਲ ਇਹ ਸੂਟ ਕਈ ਕਲਰਾਂ ਦੇ ਵਿੱਚ ਬਣ ਚੁੱਕਿਆ, ਹਜੇ ਵੀ ਇਹ ਮੇਰੇ ਕੋਲ ਬਣ ਰਹੇ ਨੇ ਸੂਟ ਇਹਦੇ ਨਾਲ ਦੇ। ਤੇ ਬਹੁਤ ਹੀ ਜਿਵੇਂ ਸੋਹਣਾ ਸੂਟ ਆ ਇਹ। ਤਾਂ ਨਾਲ ਜਿਹੜਾ ਦੁਪੱਟਾ ਰਹੇਗਾ ਪਿਓਰ ਚਨੌਨ ਦਾ ਰਹੂਗਾ, ਪਿਓਰ ਚਨੌਨ ਦਾ ਦੁਪੱਟਾ ਆਪਾਂ ਲੇਸ ਲਾ ਕੇ ਉਹਨੂੰ ਰੈਡੀ ਕੀਤਾ ਹੋਇਆ ਵਾ। ਤੇ ਤੁਸੀਂ ਇਹਨੂੰ ਵੀ ਕਿਸੇ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ, ਤੁਸੀਂ ਇਹਨੂੰ ਵੀ ਕਿਸੇ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਬਹੁਤ ਹੀ ਸੋਹਣੇ ਜਿਹੇ ਸੂਟ ਨੇ ਇਹ। ਤੇ ਇਹ ਵਾਲਾ ਸੂਟ ਰਹੇਗਾ ਜੀ ਆਪਣਾ ਬਲੈਕ ਕਲਰ ਦੇ ਵਿੱਚ, ਬਹੁਤ ਹੀ ਪਿਆਰਾ ਜਿਵੇਂ ਸੂਟ ਆ ਇਹ, ਬਹੁਤ ਹੀ ਸੋਹਣਾ ਜਿਹਾ ਤੇ ਵਰਕ ਹੋਇਆ ਹੈ, ਪੈਨਲ ਵਰਕ ਹੈ ਇਹਦੇ ਵਿੱਚ, ਘੇਰੇ ਤੇ ਬਾਰਡਰ ਰਹੇਗੀ ਤੇ ਵਿੱਚ ਸਾਰੇ ਬੂਟੀ ਪਾਈ ਹੋਈ ਹੈ ਇਹਦੇ ਵਿੱਚ, ਸਾਰੇ ਬੂਟੀ ਤੇ ਪੈਨਲ ਵਰਕ, ਬਹੁਤ ਹੀ ਸੋਹਣਾ ਜਿਵੇਂ ਕੰਮ ਹੋਇਆ ਹੈ। ਕਿ ਇਹਦੀ ਜਿਹੜੀ ਸਲੀਵਸ ਨੇ ਉਹ ਥੋੜ੍ਹੀ ਜਿਹੀ ਜਿਵੇਂ ਆਪਾਂ ਘੇਰੇ ਤੇ ਬਾਰਡਰ ਦਿੱਤੀ ਹੋਈ ਆਪਾਂ ਉਹ ਇਹਦੀ ਸਲੀਵਸ ਦੇ ਉੱਪਰ ਕੀਤੀ ਹੋਈ। ਇਹਦੇ ਵਿੱਚ ਵੀ ਅਜੇ ਆਪਣੇ ਕੋਲ ਸੂਟ ਬਣ ਰਹੇ ਨੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿਵੇਂ ਕੰਮ ਸੋਹਣਾ ਵਾ ਸਾਰਾ ਹੀ ਹੈ ਨਾ। ਦੇਖਦੀਆਂ ਭੈਣਾਂ ਜਿਹੜਿਆਂ ਦੇ ਅੱਜ ਤੱਕ ਬਣ ਕੇ ਗਏ ਸੂਟ, ਸਭ ਨੇ ਮੈਨੂੰ ਲੱਗਦਾ ਵੀ ਆਪਣੇ ਕੋਲ ਇਹ ਸੂਟਾਂ ਨੂੰ ਦੁਬਾਰਾ ਦੁਬਾਰਾ ਰਿਪੀਟ ਦੇ ਵਿੱਚ ਬਣਵਾਇਆ ਹੀ ਆ। ਜਿੰਨੇ ਸੂਟ ਆਪਣੇ ਜਿਵੇਂ ਆਪਾਂ ਤੁਹਾਨੂੰ ਦਿਖਾਉਂਦੇ ਆ ਨਾ, ਵੀ ਉਹ ਸਾਰੇ ਸੂਟ ਆਪਣੇ ਕੋਲ ਦੁਬਾਰਾ ਦੁਬਾਰਾ ਰਿਪੀਟ ਦੇ ਵਿੱਚ ਬਣ ਹੀ ਰਹੇ ਨੇ ਤੇ ਬਹੁਤ ਹੀ ਪਸੰਦ ਆ ਰਹੇ ਆ। ਇੱਦਾਂ ਹੀ ਪਿਆਰ ਦਿੰਦੇ ਰਹੋ ਹੈ ਨਾ, ਆਪਾਂ ਇੱਦਾਂ ਹੀ ਤੁਹਾਡੇ ਲਈ ਕੰਮ ਨਵਾਂ ਨਵਾਂ ਲੈ ਕੇ ਆਉਂਦੇ ਰਹੀਏ। ਤੇ ਜਿਹੜਾ ਇਹਦੇ ਨਾਲ ਆਪਾਂ ਸ਼ਰਾਰਾ ਕੀਤਾ ਉਹ ਬਨਾਰਸੀ ਸ਼ਰਾਰਾ ਕੀਤਾ ਹੋਇਆ। ਤੇ ਭੈਣ ਕਹਿੰਦੀ ਸੀ ਮੈਨੂੰ ਵੀ ਥੋੜ੍ਹਾ ਜਿਹਾ ਸੈਪਰੇਟ ਚੀਜ਼ ਬਣਾ ਕੇ ਦਿਓ, ਫਿਰ ਆਪਾਂ ਉਹਨਾਂ ਨਾਲ ਇਹਦਾ ਬਨਾਰਸੀ ਸ਼ਰਾਰਾ ਰੱਖਿਆ ਵਾ। ਬਹੁਤ ਹੀ ਸੋਹਣਾ ਫਲੇਅਰ ਦੇ ਵਿੱਚ ਸ਼ਰਾਰਾ ਬਣਿਆ ਹੋਇਆ। ਜਿਵੇਂ ਆਪਾਂ ਇਹਦੀ ਬੋਟਮ ਦੀ ਜਿਹੜੀ ਆਪਾਂ ਫਿਨਿਸ਼ਿੰਗ ਕਰਦੇ ਹਾਂ, ਉਹ ਹਮੇਸ਼ਾ ਚੰਪਾ ਲੇਸ ਜਾਂ ਕੋਈ ਨਾ ਕੋਈ ਬਰੀਕ ਗੋਟਾ ਲੇਸ ਕੁਛ ਨਾ ਕੁਛ ਲਗਾ ਕੇ ਆਪਾਂ ਕਰੀਦੀ ਆ ਵੀ ਸੋਹਣੀ ਲੱਗਦੀ ਆ ਉਹਦੇ ਨਾਲ ਹੈ ਨਾ। ਬਹੁਤ ਹੀ ਸੋਹਣਾ ਜਿਹਾ ਜਿਵੇਂ ਇਹ ਬਣ ਕੇ ਜਾ ਰਿਹਾ ਵਾ। ਤੇ ਨਾਲ ਇਹਦੇ ਆਪਾਂ ਜਿਹੜਾ ਹੈਗਾ ਚਨੌਨ ਦਾ ਦੁਪੱਟਾ ਰੱਖਿਆ ਵਾ ਬਲੈਕ ਕਲਰ ਦੀ, ਸਾਰਾ ਆਲ ਓਵਰ ਸੂਟ ਜਿਵੇਂ ਬਲੈਕ 'ਚ ਰਹੇਗਾ, ਉਹਦੇ ਵੀ ਆਪਾਂ ਲੇਸ ਲਾ ਕੇ ਫਿਨਿਸ਼ਿੰਗ ਕੀਤੀ ਹੋਈ ਆ। ਤੇ ਬਹੁਤ ਹੀ ਸੋਹਣਾ, ਜਿਵੇਂ ਵਰਕ ਨਹੀਂ ਕਰਾਉਂਦੇ ਫਿਰ ਆਪਾਂ ਲੇਸਾਂ ਉਹੋ ਜਿਹੀਆਂ ਮਿਲਦੀਆਂ ਜੁਲਦੀਆਂ ਵਰਕ ਨਾਲ ਦੀਆਂ ਦੇ ਲੈ ਲਈਦੀਆਂ ਨੇ, ਵਿੱਚ ਬੂਟੀ ਪਵਾ ਲਓ ਹੈ ਨਾ। ਤੇ ਨੈਕਸਟ ਸੂਟ ਜਿਹੜਾ ਆਪਣਾ ਹੈਗਾ ਜੀ, ਇਹ ਹੈਗਾ ਰਸਟ ਕਲਰ ਦੇ ਵਿੱਚ, ਬਹੁਤ ਹੀ ਸੋਹਣਾ। ਇਹਦੇ ਵਿੱਚ ਵੀ ਪਤਾ ਹੀ ਨਹੀਂ ਅਣਗਿਣਤੀ ਸੂਟ ਬਣ ਗਿਆ ਇਹ ਕਲਰ ਡਿਜ਼ਾਈਨ ਦੇ ਵਿੱਚ ਵੀ। ਇਹ ਵੀ ਬਹੁਤ ਸੋਹਣਾ ਸੂਟ ਆ। ਇਹਦੇ ਵਿੱਚ ਵੀ ਪੈਨਲ ਪਾਏ ਹੋਏ ਨੇ, ਨੈਕ ਲਾਈਨ ਦੇ ਉੱਪਰ ਵਰਕ ਆ, ਵਿੱਚ ਆਪਾਂ ਇੱਕ ਨੈਕ ਦੇ ਉੱਪਰ ਬੂਟਾ ਦਿੱਤਾ ਹੋਇਆ ਤੇ ਵਿੱਚ ਸਾਰੇ ਬੂਟੀ ਆ, ਟੋਟਲੀ ਬੂਟੀ ਆ ਵਿੱਚ ਸਾਰੇ ਦਿੱਤੀ ਹੋਈ। ਬਹੁਤ ਹੀ ਸੋਹਣਾ ਕੰਮ ਆ। ਕਲਰ ਜਿਹੜਾ ਹੈਗਾ ਰਸਟ ਤੇ ਸੈਮੀ ਸਟੱਫ ਆ, ਇਹਦਾ ਵੀ ਜਿਹੜਾ ਸਟੱਫ ਆ ਸੈਮੀ ਰਹੇਗਾ। ਤੇ ਸਲੀਵਸ ਦੇ ਵਿੱਚ ਦੇਖ ਸਕਦੇ ਹੋ ਦੋ ਤਿੰਨ ਪੈਨਲ ਦਿੱਤੇ ਹੋਏ ਆ ਤੇ ਮੂਹਰੀ ਦੇ ਉੱਪਰ ਵਰਕ ਆ ਤੇ ਬਹੁਤ ਹੀ ਸੋਹਣਾ ਕੰਮ ਰਹੇਗਾ। ਘੇਰੇ ਦੇ ਵਿੱਚ ਬਾਰਡਰ ਰਹੇਗੀ, ਵਿੱਚ ਸਾਰੇ ਬੂਟੀ ਰਹੇਗੀ, ਘੇਰੇ ਦੇ ਵਿੱਚ ਬਾਰਡਰ ਆ, ਬਹੁਤ ਹੀ ਸੋਹਣਾ ਜਿਹਾ ਕੰਮ ਘੇਰੇ ਦਾ ਰਹੇਗਾ। ਵਿੱਚ ਉੱਪਰ ਇੱਕ ਬਾਰਡਰ ਆ, ਦੋ ਤਿੰਨ ਬਾਰਡਰ ਆਪਾਂ ਘੇਰੇ ਦੀਆਂ ਦਿੱਤੀਆਂ ਹੋਈਆਂ ਨੇ। ਤੁਸੀਂ ਇੱਦਾਂ ਦਾ ਵੀ ਕੋਈ ਵੀ ਆਪਣੇ ਹਿਸਾਬ ਨਾਲ ਡਿਜ਼ਾਈਨ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਆਪਣੇ ਜ਼ਰੂਰੀ ਨਹੀਂ ਵੀ ਤੁਸੀਂ ਮੇਰੇ ਵਾਲੇ ਡਿਜ਼ਾਈਨ ਲੈਣੇ ਹੁੰਦੇ ਆ, ਜੇ ਤੁਹਾਨੂੰ ਕੋਈ ਆਪਣਾ ਵੀ ਕੋਈ ਹੋਰ ਕਿਸੇ ਬੁਟੀਕ ਦਾ ਵੀ ਕੋਈ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ, ਤੁਸੀਂ ਆਪਣੇ ਕੋਲੇ ਉਹ ਡਿਜ਼ਾਈਨ 'ਤੇ ਵੀ ਸੂਟ ਰੈਡੀ ਕਰਵਾ ਸਕਦੇ ਹੋ।
ਤੇ ਕਲਰ ਵੀ ਤੁਸੀਂ ਚੇਂਜ ਕਰਵਾ ਸਕਦੇ ਹੋ, ਜਿਸ ਕਲਰ ਤੇ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਸ ਤੇ ਬਣਵਾ ਸਕਦੇ ਹੋ। ਨਾਲ ਬਣੀ ਹੋਈ ਹੈ ਇਹਦੇ ਸਲਵਾਰ, ਹੈਵੀ ਸਲਵਾਰ ਆਏਗੀ ਤੇ ਦੁਪੱਟਾ ਆਪਾਂ ਲੇਸ ਲਾ ਕੇ ਉਹਦੀ ਫਿਨਿਸ਼ਿੰਗ ਕੀਤੀ ਹੋਈ ਆ। ਬਹੁਤ ਹੀ ਸੋਹਣਾ ਜਿਵੇਂ ਸੂਟ ਤੇ ਕਲਰ ਵੀ ਬਹੁਤ ਹੀ ਸੋਹਣਾ ਇਹਦਾ। ਨੈਕਸਟ ਸੂਟ ਜਿਹੜਾ ਹੈਗਾ ਜੀ ਆਪਣਾ ਓਨੀਅਨ ਜਿਹਾ ਸ਼ੇਡ ਆ ਇਹ, ਤੇ ਮਜੰਟਾ ਜਿਵੇਂ ਸ਼ਿਮਰ ਦਾ ਨਹੀਂ ਹੁੰਦਾ, ਉਹ ਉਹ ਸ਼ਿਮਰ ਦਾ ਸਟੱਫ ਆ ਉਹ ਵਾਲੇ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੀ ਹੈ ਇੱਕ ਗੋਲਡਨ ਤੇ ਇੱਕ ਆਪਣਾ ਕਲਰ ਦੀ ਘੱਟ ਸ਼ਾਈਨ ਦੀ ਹੁੰਦੀ ਆ, ਗੋਲਡਨ ਸ਼ਾਈਨ ਜਿਵੇਂ ਵੱਧ ਦਿਖਦੀ ਹੁੰਦੀ ਆ। ਇਹ ਵੀ ਬਹੁਤ ਸੋਹਣੀ ਅਨਾਰਕਲੀ ਬਣ ਕੇ ਜਾ ਰਹੀ ਆ। ਇਹ ਰਹੇਗਾ ਜੀ ਇਹਦਾ ਫਰੰਟ, ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਬਾਰਡਰ ਦਿੱਤਾ ਹੋਇਆ, ਸਾਰਾ ਘੇਰਾ ਹੈਵੀ ਰਹੇਗਾ ਤੇ ਵਿੱਚ ਬੂਟੀ ਰਹੇਗੀ, ਕਿਉਂਕਿ ਭੈਣ ਨੇ ਕਿਹਾ ਸੀ ਵੀ ਜ਼ਿਆਦਾ ਕੋਸਟਲੀ ਨਾ ਹੋਵੇ, ਜ਼ਿਆਦਾ ਵੀ ਸੋਹਣਾ ਵੀ ਲੱਗੇ ਮੇਰਾ ਸੂਟ ਤੇ ਵੀ ਰੇਂਜ ਲਿਮਿਟ ਰੱਖੇ। ਫਿਰ ਆਪਾਂ ਬੈਕ ਤੇ ਓਨਲੀ ਬੂਟੀ ਦਿੱਤੀ ਆ ਤੇ ਫਰੰਟ ਤੇ ਸਾਰੇ ਹੈਵੀ ਵਰਕ ਦਿੱਤਾ। ਬਹੁਤ ਹੀ ਸੋਹਣਾ ਦੇਖ ਸਕਦੇ ਹੋ ਪੈਨਲ ਵਰਕ ਆਪਣਾ ਪੈਂਡਲ ਟਾਈਪ ਜਿਆਦਾ ਨੈਕ ਲਾਈਨ ਬਣੀ ਹੋਈ ਆ ਰਾਊਂਡ ਦੇ ਵਿੱਚ ਇੱਕ ਜਿਵੇਂ ਹੈ ਨਾ, ਬਹੁਤ ਸੋਹਣਾ ਨੀਚੇ ਬੂਟਾ ਦਿੱਤਾ ਹੋਇਆ, ਇਹਦੇ ਸੇਮ ਸਲੀਵਸ ਦੇ ਉੱਪਰ ਕੀਤਾ ਹੋਇਆ, ਨੈਕ ਵਾਲਾ ਬੂਟਾ ਆਪਾਂ ਸਲੀਵਸ ਤੇ ਦਿੱਤਾ ਹੋਇਆ। ਬਹੁਤ ਹੀ ਸੋਹਣਾ ਸ਼ਿਮਰ ਦੇ ਵਿੱਚ ਇਹ ਸੂਟ ਬਣੀ, ਡਰੈਸ ਬਣੀ ਹੋਈ ਆ। ਬਹੁਤ ਹੀ ਸੋਹਣਾ ਜਿਹਾ ਕੰਮ ਰਹੇਗਾ ਇਹਦੇ ਕੀਤਾ ਹੋਇਆ ਤੇ ਬੈਕ ਦੇ ਵਿੱਚ ਓਨਲੀ ਬੂਟੀ ਰਹੇਗੀ। ਤੁਸੀਂ ਜੇ ਆਪਣੇ ਹਿਸਾਬ ਨਾਲ ਜਿੱਦਾਂ ਤੁਹਾਡਾ ਫੰਕਸ਼ਨ ਆ ਉਸ ਦੇ ਅਕੋਰਡਿੰਗ ਤੁਸੀਂ ਆਪਣੇ ਕੋਲੋਂ ਕਰਵਾ ਸਕਦੇ ਹੋ। ਘੇਰੇ ਤੇ ਜਿਹੜਾ ਵਰਕ ਆ ਉਹ ਬਿਲਕੁਲ ਲਾਈਟ ਦਿੱਤਾ ਹੋਇਆ ਵਾ ਤੇ ਫਰੰਟ ਤੇ ਪੂਰਾ ਹੈਵੀ ਵਰਕ ਆ। ਤੁਸੀਂ ਆਪਣੇ ਫੰਕਸ਼ਨ ਦੇ ਅਕੋਰਡਿੰਗ ਜਿਵੇਂ ਮਰਜ਼ੀ ਆਪਣੇ ਕੋਲ ਇਹ ਸੂਟ ਰੈਡੀ ਕਰਵਾ ਸਕਦੇ ਹੋ। ਤੇ ਇਹ ਰਹੇਗਾ ਜੀ ਇਹਦੇ ਨਾਲ ਪਲਾਜ਼ੋ, ਪਲਾਜ਼ੋ ਦੀ ਮੂਰੀਆਂ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ, ਬਹੁਤ ਹੀ ਪਿਆਰਾ ਜਿਹਾ ਜਿਵੇਂ ਪਲਾਜ਼ੋ ਦੀਆਂ ਮੂਰੀਆਂ ਤੇ ਵਰਕ ਹੋਇਆ। ਵਰਕ ਦੀ ਕੁਆਲਿਟੀ ਤੁਹਾਨੂੰ ਪਤਾ ਹੀ ਆ, ਬਹੁਤ ਹੀ ਸੋਹਣਾ ਜਿਵੇਂ ਕਲੀਨ ਆਪਣਾ ਕੰਮ ਵਰਕ ਹੁੰਦਾ ਵਾ। ਤੇ ਨਾਲ ਜਿਹੜਾ ਦੁਪੱਟਾ ਉਹ ਪਿਓਰ ਚਨੌਨ ਦਾ ਲੇਸ ਲਾ ਕੇ ਉਹ ਵੀ ਰੈਡੀ ਕੀਤਾ ਹੋਇਆ। ਬਹੁਤ ਹੀ ਸੋਹਣਾ ਇਹ ਸੂਟ ਬਣਿਆ। ਹਾਂਜੀ, ਬਹੁਤ ਹੀ ਸੋਹਣਾ ਸੂਟ ਆ ਇਹ। ਨੈਕਸਟ ਸੂਟ ਜਿਹੜਾ ਆਪਣਾ ਰਹੇਗਾ ਇਹ ਇਹ ਵੀ ਅਨਾਰਕਲੀ ਰਹੇਗੀ, ਸ਼ਰਾਰੇ ਦੇ ਨਾਲ ਬਣੀ ਹੋਈ। ਇਹਦੇ ਵੀ ਆਪਾਂ ਘੇਰੇ ਤੇ ਕੰਮ ਕੀਤਾ ਹੋਇਆ, ਟਿਸ਼ੂ ਲਾ ਕੇ ਫਿਨਿਸ਼ਿੰਗ ਕੀਤੀ ਹੋਈ ਆ। ਘੇਰਾ, ਸਲੀਵ ਤੇ ਨੈਕ ਦੇ ਉੱਪਰ ਵਰਕ ਆ। ਬਹੁਤ ਹੀ ਸੋਹਣਾ ਜਿਵੇਂ ਸੈਮੀ ਕਰੇਵ ਦਾ ਸਟੱਫ ਰਹੇਗਾ, ਲਾਈਟ ਤੇ ਡਾਰਕ ਕਲਰ ਦਾ ਕੰਬੀਨੇਸ਼ਨ ਆਪਾਂ ਜਿਹੜਾ ਕੀਤਾ, ਇਹਦੇ ਨਾਲ ਦੀ ਵੀ ਆਪਣੇ ਕੋਲ ਡਰੈਸ ਬਣ ਚੁੱਕੀਆਂ ਨੇ। ਤੇ ਤੁਹਾਨੂੰ ਜਿਵੇਂ ਪਤਾ ਹੀ ਆ ਆਪਣਾ ਵੀ ਦੇ ਦੇ ਕੇ ਕੰਮ ਰਿਪੀਟ ਦੇ ਵਿੱਚ ਜ਼ਿਆਦਾ ਆ ਰਿਹਾ। ਤੇ ਬਹੁਤ ਹੀ ਸੋਹਣਾ ਜਿਵੇਂ ਇਹਦੇ ਵਿੱਚ ਡਾਰਕ ਕਲਰ ਨਾਲ ਇਹਦਾ ਸ਼ਰਾਰਾ ਰੈਡੀ ਕੀਤਾ ਹੋਇਆ। ਸ਼ਰਾਰੇ ਦੀ ਆਪਾਂ ਬਾਟਮ ਦੇ ਉੱਪਰ ਜਿਹੜਾ ਹੈਗਾ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣਾ ਲੱਗ ਰਿਹਾ ਵਰਕ ਕੀਤਾ ਹੋਇਆ ਤੇ ਬਹੁਤ ਹੀ ਪਿਆਰੀ ਜੀ ਫਲੇਅਰ ਰਹੇਗੀ ਇਹਦੀ, ਫੁੱਲ ਫਲੇਅਰ ਦੇ ਵਿੱਚ ਵਰਕ ਬਹੁਤ ਹੀ ਕਲੀਨ। ਤੁਸੀਂ ਇੱਦਾਂ ਦਾ ਵੀ ਕੋਈ ਵੀ ਕਲਰ ਕਿਸੇ ਵੀ ਕਲਰ ਕੰਟਰਾਸਟ ਦੇ ਵਿੱਚ ਆਪਣੇ ਕੋਲ ਇਹ ਡਿਜ਼ਾਈਨ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਜਿਵੇਂ ਇਹ ਸੂਟ ਬਣ ਕੇ ਜਾ ਰਿਹਾ ਹੈ। ਭੈਣ ਨੇ ਆਪਣੇ ਕੋਲੋਂ ਕਿੰਨੇ ਸੂਟ ਆਰਡਰ ਕਰਵਾਏ ਸੀ, ਇਹਨਾਂ ਨੇ ਪਹਿਲਾਂ ਬਣਵਾਏ, ਫਿਰ ਆਪਣੇ ਕੋਲੋਂ ਦੁਬਾਰਾ ਉਹ ਸੂਟਾਂ ਨੂੰ ਜਿਵੇਂ ਇਹਨਾਂ ਨੂੰ ਪਸੰਦ ਆਏ, ਫਿਰ ਉਹ ਸੂਟ ਦੇਖ ਕੇ ਭੈਣ ਨੇ ਆਪਣੇ ਕੋਲੇ ਦੁਬਾਰਾ ਫਿਰ ਆਰਡਰ 'ਤੇ ਸੂਟ ਰੈਡੀ ਕਰਵਾਏ ਆ। ਇਹ ਭੈਣ ਨੇ ਆਪਣੇ ਕੋਲ ਫਸਟ ਟਾਈਮ ਕੰਮ ਕਰਵਾਇਆ ਸੀ, ਇਹਨਾਂ ਦੇ ਹੁਣ ਆਪਣੇ ਕੋਲ ਤਿੰਨ ਚਾਰ ਵਾਰ ਆਰਡਰ ਆ ਚੁੱਕੇ ਆ।